ਜਿਵੇਂ ਇੱਕ ਕਹਾਵਤ ਹੈ ਨਾ, ਜਦੋਂ ਆਪਾਂ ਬਲਦ ਗੱਡਾ ਲੈ ਕੇ ਖੇਤਾਂ ਨੂੰ ਜਾਂਦੇ ਆ ਤੇ ਕਈ ਵਾਰੀ ਕੁੱਤਾ ਹੁੰਦਾ ਉਹ ਗੱਡੇ ਦੇ ਥੱਲੇ ਵੜ ਜਾਂਦਾ। ਜਿਹੜੇ ਤਾਂ ਬਲਦ ਗੱਡਾ ਚਲਾਉਂਦੇ ਰਹੇ ਉਹਨਾਂ ਨੂੰ ਪਤਾ ਹੈ, ਤੇ ਉਸ ਕੂਕਰ ਨੂੰ ਇਹ ਮਹਿਸੂਸ ਹੁੰਦਾ ਹੈ ਵੀ ਇਹ ਗੱਡਾ ਮੇਰੇ ਸਹਾਰੇ ਤੇ ਚੱਲਦਾ ਹੈ। ਉਸੇ ਤਰ੍ਹਾਂ ਸਾਨੂੰ ਵੀ ਇਹ ਵਹਿਮ ਭਰਮ ਪਿਆ ਹੋਇਆ। ਜਿਵੇਂ ਟਟੀਰੀ ਹੁੰਦੀ ਹੈ ਨਾ, ਉਹ ਕਹਿੰਦੀ ਉੱਪਰ ਨੂੰ ਲੱਤਾਂ ਕਰੀ ਪਈ ਸੀ। ਕਿਸੇ ਨੇ ਪੁੱਛਿਆ ਵੀ ਐ ਕਿਉਂ ਉੱਪਰ ਨੂੰ ਲੱਤਾਂ ਕਿਉਂ ਕੀਤੀਆਂ? ਉਹ ਕਹਿੰਦੀ ਮੈਂ ਅਸਮਾਨ ਰੋਕ ਰੱਖਿਆ ਲੱਤਾਂ ਨਾਲ, ਅਸਮਾਨ ਰੱਬ ਰੋਕ ਰੱਖਿਆ। ਜੇ ਜੇ ਮੈਂ ਲੱਤਾਂ ਪਾਸੇ ਕਰ ਲਈਆਂ ਤਾਂ ਡਿੱਗ ਪੂ ਸਾਰਾ ਥੱਲੇ। ਇਹੀ ਸਾਨੂੰ ਵਹਿਮ ਪਿਆ ਹੋਇਆ ਕਿ ਅਸੀਂ ਕੁਝ ਕਰ ਰਹੇ ਹਾਂ, ਅਸੀਂ ਕੁਝ ਰੋਕ ਰੱਖਿਆ। ਸਾਡੇ ਬੱਚੇ, ਸਾਡੇ ਆਸੇ-ਪਾਸੇ ਦੇ ਲੋਕ ਵੀ ਸ਼ਾਇਦ ਕਿਤੇ ਮੇਰੇ ਕਰਕੇ ਹੀ ਹੈ ਸਾਰਾ ਕੁਝ। ਪਰ ਜਦੋਂ ਇਨਸਾਨ ਚਲਿਆ ਜਾਂਦਾ ਹੈ, ਸਾਰਾ ਕੁਝ ਵਧੀਆ ਚੱਲਦਾ, ਉਵੇਂ ਹੀ ਚੱਲਦਾ। ਹੋ ਸਕਦਾ ਵੀ ਤੇਰੇ ਜਾਣ ਬਾਅਦ ਉਸ ਤੋਂ ਵੀ ਜ਼ਿਆਦਾ ਵਧੀਆ ਚੱਲੇ, ਜਿੰਨਾ ਤੇਰੇ ਹੁੰਦਿਆਂ ਨਾ ਵਧੀਆ ਚੱਲਿਆ ਹੋਵੇ। ਸੋ ਇਸ ਵਹਿਮ ਭਰਮ ਚੋਂ ਨਿਕਲੀਏ, ਇਹ ਜੀਵਨ ਦਾ ਆਨੰਦ ਲਈਏ, ਲਾਹਾ ਲਈਏ, ਅਜਾਈ ਨਾ ਗਵਾਈਏ। ਇੱਕ ਇੱਕ ਸਵਾਸ, ਇੱਕ ਇੱਕ ਦਿਨ, ਇੱਕ ਇੱਕ ਮਹੀਨਾ, ਇੱਕ ਇੱਕ ਸਾਲ ਬੇਸ਼ਕੀਮਤੀ ਹੈ। ਭਾਵੇਂ ਕਿ ਬੰਦਾ ਬਹੁਤ ਚਤੁਰ, ਸਿਆਣਾ ਤੇ ਚਲਾਕ ਬਣਦਾ ਹੈ, ਪਰ ਕਹਿੰਦੇ ਚਤੁਰਾਈਆਂ ਸਿਆਣਪਾਂ ਕਿਸੇ ਕੰਮ ਨਹੀਂ ਆਉਂਦੀਆਂ। ਰੋਜ਼ ਪੜ੍ਹਦੇ ਹੋ ਜਪਜੀ ਸਾਹਿਬ, ਸਹਿਸ ਸਿਆਣਪਾਂ ਲੱਖ ਹੋਏ। ਹਜ਼ਾਰਾਂ ਲੱਖਾਂ ਸਿਆਣਪਾਂ ਹੋਣ ਤੇ ਕਹਿੰਦੇ ਇੱਕ ਨਾ ਚੱਲੈ ਨਾਲ। ਜੀਵਨ ਚ ਬੰਦਾ ਬਹੁਤ ਸਿਆਣਪ ਨਾਲ ਚੱਲਦਾ ਆਪਣੇ ਜੀਵਨ ਦੇ ਵਿੱਚ, ਪਰ ਸਿਆਣਪ ਕੰਮ ਨਹੀਂ ਆਉਂਦੀ। ਕੰਮ ਕੀ ਆਉਂਦਾ? ਸੱਚ ਕੰਮ ਆਉਂਦਾ। ਚਤੁਰਾਈ ਸਿਆਣਪ ਕੰਮ ਨਹੀਂ ਆਉਂਦੀ ਜਿੱਥੇ ਸੱਚ ਨੇ ਕੰਮ ਆਉਣਾ। ਸਚਾਈ ਦੀ ਹਮੇਸ਼ਾ ਜਿੱਤ ਹੁੰਦੀ ਹੈ। ਝੂਠ ਦੀ ਸਪੀਡ ਜ਼ਿਆਦਾ ਹੁੰਦੀ ਹੈ, ਝੂਠ ਫੈਲਦਾ ਬੜੀ ਛੇਤੀ ਹੈ। ਝੂਠ ਕਾਬਜ ਰਿਹਾ, ਬੜਾ ਸਮਾਂ ਕਾਬਜ ਰਹਿੰਦਾ, ਪਰ ਜਿਸ ਦਿਨ ਸੱਚ ਆਉਂਦਾ, ਸੱਚ ਇਸ ਤਰ੍ਹਾਂ ਚਾਨਣ ਲੈ ਕੇ ਆਉਂਦਾ, ਫਿਰ ਕਹਿੰਦੇ ਕੋਨੇ-ਕੋਨੇ ਵਿੱਚ ਚਾਨਣ ਫੈਲ ਜਾਂਦਾ ਹੈ, ਸੱਚ ਹਰ ਤੱਕ ਥਾਂ ਤੱਕ ਪਹੁੰਚ ਜਾਂਦਾ ਹੈ। ਕਹਿੰਦੇ ਕਿਸੇ ਬੰਦੇ ਨੂੰ ਸਜ਼ਾ ਬੋਲ ਗਈ, ਫਾਂਸੀ ਦੀ ਸਜ਼ਾ।
ਕੋਈ ਕਤਲ ਹੋਇਆ ਸੀ, ਫਾਂਸੀ ਦੀ ਸਜ਼ਾ ਬੋਲ ਗਈ, ਫਾਂਸੀ ਦੇ ਵੀ ਦਿੱਤੀ, ਬੰਦਾ ਮਰ ਗਿਆ। ਇਹ ਵਿਦੇਸ਼ਾਂ ਦੀ ਗੱਲ ਹੈ ਤੇ ਸੱਚ ਹੈ, ਇਹ ਬਿਲਕੁਲ ਸੱਚੀ ਘਟਨਾ ਹੈ। ਇੱਕ ਨਹੀਂ, ਇਹ ਕਈ ਵਾਰ ਹੋਇਆ, ਇੱਕ ਵਾਰ ਨਹੀਂ ਹੋਇਆ। ਕਹਿੰਦੇ ਜੀ ਉਹ ਇਨਵੈਸਟੀਗੇਸ਼ਨ ਚੱਲਦੀ ਰਹੀ, ਸਰਚ ਹੁੰਦਾ ਰਿਹਾ। ਉਹਨੂੰ ਫਾਂਸੀ ਦੇਣ ਤੋਂ ਬਾਅਦ ਕਈ ਸਾਲਾਂ ਬਾਅਦ ਉਹ ਜਿਹੜਾ ਅਫਸਰ ਸੀ, ਕਿਤੇ ਉਹਨੂੰ ਇਹੋ ਜਿਹਾ ਪ੍ਰੂਫ ਮਿਲ ਗਿਆ, ਕਲੂ ਮਿਲ ਗਿਆ ਕਿ ਬਾਅਦ ਚ ਪਤਾ ਲੱਗਾ ਵੀ ਜਿਹੜੇ ਨੂੰ ਫਾਂਸੀ ਦਿੱਤੀ ਸੀ ਉਹ ਬਿਲਕੁਲ ਬੇਕਸੂਰ ਸੀ। ਆਖੋ ਸਤਨਾਮ। ਜਿਹਨੂੰ ਫਾਂਸੀ ਦੇ ਕੇ ਮਾਰਤਾ ਉਹ ਤਾਂ ਬਿਲਕੁਲ ਬੇਕਸੂਰ ਸੀ। ਤੇ ਸਾਧ ਸੰਗਤ ਉਸ ਦਿਨ ਤੋਂ ਬਾਅਦ ਉਸ ਦੇਸ਼ ਦੇ ਵਿੱਚ ਫਾਂਸੀ ਬੰਦ ਕਰਤੀ, ਬਿਲਕੁਲ ਬੰਦ ਕਰਤੀ। ਹੁਣ ਵੀ ਤੁਸੀਂ ਸਰਚ ਮਾਰੋਗੇ ਕਈ ਦੇਸ਼ਾਂ ਵਿੱਚ ਫਾਂਸੀ ਬੰਦ ਹੈ, ਸਜ਼ਾਏ ਮੌਤ ਬੰਦ ਕਰ ਦਿੱਤੀ ਵੀ ਬੇਕਸੂਰ ਬੰਦੇ ਮਰ ਗਏ। ਇੱਕ ਨਹੀਂ, ਤੁਸੀਂ ਅਖਬਾਰਾਂ 'ਚ ਪੜ੍ਹਦੇ ਹੋ, ਸੋਸ਼ਲ ਮੀਡੀਆ ਤੇ ਪੜ੍ਹਦੇ ਹੋ ਵੀ ਕਿਸੇ ਬੰਦੇ ਨੇ ਸਾਰੀ ਉਮਰ ਸਜ਼ਾ ਭੁਗਤੀ, ਜਦੋਂ ਬੁੱਢਾ ਹੋ ਗਿਆ ਉਹਦਾ ਕੇਸ ਚੱਲਦਾ ਰਿਹਾ, ਕਹਿੰਦੇ ਤੀਹ ਪੈਂਤੀ ਸਾਲਾਂ ਬਾਅਦ ਕਹਿੰਦੇ ਸਿੱਧ ਹੋਇਆ, ਕਹਿੰਦੇ ਤਾਂ ਬੇਕਸੂਰ ਸੀ। ਤੇ ਪੈਂਤੀ ਸਾਲ ਐਵੇਂ ਕੱਟੇ, ਬੁੱਢਾ ਹੋ ਗਿਆ, ਦੱਸੋ ਕਿੱਥੋਂ ਮੋੜ ਦਾਂਗੇ ਉਹਦੀ ਉਮਰ। ਇਸੇ ਲਈ ਝੂਠ ਹੈ ਜਿਹੜਾ, ਉਹਦੀ ਸਪੀਡ ਜ਼ਿਆਦਾ ਹੁੰਦੀ ਹੈ। ਸੱਚ ਸੱਚ ਹੈ ਨਾ ਜਿਹੜਾ, ਸੱਚ ਪਹੁੰਚਾਉਣਾ ਔਖਾ ਹੈ। ਆਪਣੇ ਘਰ 'ਚ ਬੱਚੇ ਆ, ਨੌਜਵਾਨ ਬੱਚੇ, ਕੋਈ ਦਸ ਸਾਲ ਦਾ, ਬਾਰਾਂ ਦਾ, ਪੰਦਰਾਂ ਦਾ, ਅਠਾਰਾਂ ਦਾ, ਵੀਹ ਸਾਲ ਤੱਕ ਦਾ ਬੱਚਾ ਜਿਹੜਾ, ਤੁਸੀਂ ਉਹਨੂੰ ਕਹਦੇ ਵੀ ਗੁਰਦੁਆਰੇ ਜਾ, ਗੁਟਕਾ ਚੱਕ ਕੇ ਬਾਣੀ ਪੜ੍ਹ, ਸੇਵਾ ਕਰ, ਹੋ ਸਕਦਾ ਤੁਹਾਨੂੰ ਥੋੜਾ ਜਿਹਾ ਔਖਾ ਲੱਗੂ ਮਨਾਉਣਾ ਉਹਨੂੰ। ਜੇ ਉਹਨੂੰ ਕਹਦੇ ਨਾ ਖੇਡਣ ਜਾ ਵੜਾ, ਭੱਜਿਆ ਜਾਊਗਾ। ਦੱਸੋ ਦਸ ਸਾਲ ਦਾ ਬੱਚਾ ਹੋਵੇ, ਉਹਨੂੰ ਖੇਡਣ ਵਾਸਤੇ ਮਨਾਉਣਾ ਪਊ, ਇੰਨਾ ਕਹਿਣ ਦੀ ਦੇਰ ਹੈ ਵੀ ਜਾ ਖੇਡ ਲਾ, ਸ਼ਾਮ ਤੱਕ ਘਰੇ ਆ ਜੇ ਤਾਂ ਕਹਿ ਦਿਓ। ਹੁੰਦਾ ਪੁਰਾਣੀਆਂ ਮਾਵਾਂ, ਹੁਣ ਤਾਂ ਚਲੋ ਮੋਬਾਈਲ ਲੈ ਕੇ ਬੈਠਿਆ ਮੰਜੇ ਤੇ, ਦੂਰ ਤਾਂ ਜਾਣ ਦੀ ਲੋੜ ਹੀ ਨਹੀਂ। ਤੇ ਪਹਿਲਾਂ ਮਾਵਾਂ ਨੇ ਬੱਚੇ ਫੜ ਫੜ ਕੇ ਘੜੀਸ ਘੜੀਸ ਕੇ ਲਿਆਉਣੇ ਵੀ ਹੁਣ ਘਰੇ ਵੜ ਜਾ, ਬਹੁਤ ਖੇਡ ਲਿਆ। ਖੇਡਣ ਵਾਸਤੇ ਕੋਈ ਮੋਟੀਵੇਸ਼ਨ ਨਹੀਂ ਚਾਹੀਦਾ। ਜੇ ਬੱਚੇ ਨੇ ਟੈਲੀਵਿਜ਼ਨ ਦੇਖਣਾ ਹੈ ਨਾ, ਤੇ ਦੱਸੋ ਕਦੇ ਮਿੰਨਤਾਂ ਕਰਨੀਆਂ ਪਈਆਂ ਵੀ ਪੁੱਤ ਬਹਿ ਜਾ ਟੈਲੀਵਿਜ਼ਨ ਮੂਹਰੇ ਵੀ ਟੈਲੀਵਿਜ਼ਨ ਵੇਖ? ਉਲਟਾ ਬੱਚਾ ਜਿੱਦ ਕਰਦਾ। ਇਸੇ ਤਰ੍ਹਾਂ ਇਨਸਾਨ ਦੀ ਦਿਮਾਗੀ ਮਨ ਦੀ ਫਿਤਰਤ ਹੈ ਵੀ ਮਾੜੇ ਪਾਸੇ ਨੂੰ ਤਾਂ ਇਹ ਭੱਜ ਭੱਜ ਕੇ ਜਾਂਦਾ ਹੈ। ਗਲਤ ਕੰਮ ਕਰਾਉਣਾ, ਨਸ਼ੇ ਤੇ ਲਾਉਣਾ ਹੋਵੇ ਬੱਚਾ ਉਹੀ ਲੱਗ ਜਾਂਦਾ ਹੈ। ਕਿਸੇ ਵੀ ਨਸ਼ੇ ਤੇ ਲਾਉਣਾ ਹੈ ਨਾ, ਉਹਦੇ ਲਈ ਤੁਹਾਨੂੰ ਕੋਈ ਮੋਟੀਵੇਸ਼ਨ ਦੇਣ ਦੀ ਲੋੜ ਨਹੀਂ, ਉਹਨੂੰ ਕਥਾ ਕੀਰਤਨ ਕੁਛ ਉਹਨੂੰ ਵਿਚਾਰਾਂ ਸੁਣਾਉਣ ਦੀ ਲੋੜ ਨਹੀਂ।
ਦੱਸਿਓ ਖਾਂ ਵੀ ਜਿਹੜਾ ਬੰਦਾ ਸ਼ਰਾਬ ਪੀਣ ਲੱਗਾ ਸੀ, ਵੀ ਕਿਸੇ ਨੇ ਉਹਦੀਆਂ ਮਿੰਨਤਾਂ ਕੀਤੀਆਂ ਹੋਣ, ਵੀ ਕਿਸੇ ਨੇ ਕਥਾ ਸੁਣਾਈ ਹੋਵੇ ਘੰਟਾ ਵੀ ਸ਼ਰਾਬ ਚੰਗੀ ਐ, ਐ ਆ, ਨਾ ਪਤਾ ਹੀ ਹੈ। ਨਸ਼ਿਆਂ ਵਾਸਤੇ ਕੋਈ ਸਪੀਚ ਦੇਣ ਦੀ ਲੋੜ ਨਹੀਂ। ਗਲਤ ਪਾਸੇ ਤਾਂ ਆਪੇ ਮਨ ਭੱਜਿਆ ਜਾਂਦਾ ਗਲਤ ਕੰਮਾਂ ਵਾਸਤੇ। ਸਾਧ ਸੰਗਤ ਜੀ, ਤਾਂ ਕਰਕੇ ਸਹੀ ਕੰਮ ਵਾਸਤੇ ਹੀ ਪ੍ਰੇਰਣਾ ਪੈਂਦਾ ਹੈ। ਟੈਲੀਵਿਜ਼ਨ ਦੇਖਣਾ, ਦੋ ਘੰਟੇ ਢਾਈ ਘੰਟੇ ਫਿਲਮ ਲਾ ਦੋ, ਮਨ ਭੱਜਦਾ ਹੀ ਨਹੀਂ, ਟੈਲੀਵਿਜ਼ਨ ਦੇ ਵਿੱਚ ਹੀ ਵੜ ਜਾਂਦਾ ਹੈ। ਆ ਬੱਚੇ ਮੋਬਾਈਲ ਚਲਾਉਂਦੇ ਐ, ਸਾਰਾ ਦਿਨ ਮੋਬਾਈਲ ਚਲਾਈ ਜਾਂਦੇ ਐ, ਮਾੜੀ ਜੀ ਵਿਹਲ ਮਿਲੀ ਉਹਦੀ ਉਂਗਲਾਂ ਮਾਰਨੀਆਂ ਸ਼ੁਰੂ। ਔਖਾ ਕੀ ਹੈ ਬਾਣੀ ਪੜ੍ਹਨਾ, ਔਖਾ ਕੀ ਹੈ ਬਾਣੀ ਸੁਣਨਾ। ਹੁਣ ਕਥਾ 'ਚ ਵੀ ਬੈਠੋਗੇ, ਸਾਰਿਆਂ ਦਾ ਮਨ ਇੱਕੋ ਜਿਹਾ ਨਹੀਂ ਹੁੰਦਾ। ਕੋਈ ਇੱਧਰੋਂ ਗੋਡਾ ਚੱਕ ਲੈਂਦਾ ਇਹਨੂੰ, ਕੋਈ ਇੱਧਰੋਂ ਚੱਕ ਲੂਆ, ਕੋਈ ਕਿਵੇਂ ਬੈਠੂਗਾ, ਕੋਈ ਉਡੀਕ ਰਿਹਾ ਹੋਣਾ ਵੀ ਕਦੋਂ ਸਾਢੇ ਬਾਰਾਂ ਹੋਣਗੇ, ਕਦੋਂ ਇੱਕ ਵੱਜੂਗਾ, ਕਦੋਂ ਸਮਾਪਤੀ ਹੋਣੀ ਹੈ। ਸੋ ਇਹ ਮਨ ਹੈ ਨਾ ਜਿਹੜਾ ਗਲਤ ਪਾਸੇ ਜ਼ਿਆਦੇ ਭੱਜਦਾ ਹੈ, ਤਾਂ ਕਰਕੇ ਹੀ ਕਥਾ ਕੀਰਤਨ ਜ਼ਰੂਰੀ ਹੈ। ਗਲਤ ਕੰਮਾਂ ਵਾਸਤੇ ਕੋਈ ਲੋੜ ਨਹੀਂ ਸਿਖਾਉਣ ਦੀ, ਮੋਟੀਵੇਸ਼ਨ ਦੇਣ ਦੀ ਲੋੜ ਨਹੀਂ। ਸਾਧ ਸੰਗਤ, ਸੱਚੇ ਪਾਸੇ ਜੋੜਨ ਵਾਸਤੇ ਹੀ ਬੜੀ ਮਿਹਨਤ ਮੁਸ਼ੱਕਤ ਘਾਲਣੀ ਪੈਂਦੀ ਹੈ। ਸੋ ਆਓ ਇਸ ਮਨ ਨੂੰ ਆਪਾਂ ਕਾਬੂ 'ਚ ਲੈ ਕੇ ਆਈਏ। ਤਾਂ ਹੀ ਕਹਿਣਾ ਵੀ ਮਨ ਜੀਤੈ ਜਗ ਜੀਤ। ਤੁਕ ਛੋਟੀ ਜੀ ਹੈ ਕਹਿੰਦੇ, ਪਰ ਗੱਲ ਬਹੁਤ ਵੱਡੀ ਹੈ। ਮਨ ਜੀਤੈ ਜਗ ਜੀਤ, ਮਨ ਹੀ ਕਰਾਉਂਦਾ ਹੈ। ਇੰਨੇ ਕਤਲ ਹੋ ਗਏ, ਇੰਨੇ ਵਿਭਚਾਰ ਹੋ ਗਏ, ਇੰਨੀਆਂ ਚੋਰੀਆਂ, ਇੰਨੇ ਪਾਪ, ਇਹ ਕੌਣ ਕਰਾ ਰਿਹਾ? ਮਨ ਕਰਵਾ ਰਿਹਾ। ਤੇ ਜੇ ਕੋਈ ਭਜਨ ਕਰ ਰਿਹਾ, ਇੰਨੀ ਭਜਨ ਬੰਦਗੀ ਬਾਣੀ ਦਾ ਜਾਪ ਇਹ ਕੌਣ ਕਰਵਾ ਰਿਹਾ? ਇਹ ਵੀ ਮਨ ਕਰਵਾ ਰਿਹਾ। ਮਨ ਦੇ ਹੱਥ ਡੋਰ ਹੈ, ਮਨ ਤੇ ਜਿਹਨੂੰ ਕਾਬੂ ਪਾ ਲਿਆ, ਇਹੀ ਇੰਦਰੀਆਂ ਨਾ, ਜਿਹਨੇ ਆਪਣੀ ਜੀਭ ਤੇ ਕਾਬੂ ਪਾ ਲਿਆ, ਬੋਲਣਾ ਕੀ ਹੈ, ਖਾਣਾ ਕੀ ਹੈ, ਇਹ ਵੀ ਕਾਬੂ ਪਾ ਲਿਆ। ਜਿਹੜੇ ਬੰਦੇ ਦਾ ਆਪਣੇ ਆਪ ਤੇ ਕੰਟਰੋਲ ਹੈ ਉਹ ਕਾਮਯਾਬ ਹੈ। ਤੇ ਜਿਹੜਾ ਬੇਵਸ ਹੈ, ਵੀ ਮੰਨ ਲਓ ਡਾਕਟਰ ਨੇ ਕਿਹਾ ਵੀ ਤੈਨੂੰ ਸ਼ੂਗਰ ਹੈ, ਮਿੱਠਾ ਨਹੀਂ ਖਾਣਾ, ਪਰ ਫਿਰ ਵੀ ਨਹੀਂ ਰਹਿ ਹੁੰਦਾ, ਬਸ ਫਿਰ ਬਿਮਾਰੀ ਤੋਂ ਛੁਟਕਾਰਾ ਨਹੀਂ ਪਾ ਸਕਦਾ।
ਬਿਮਾਰੀ ਉਦੋਂ ਲੱਗਦੀ ਹੈ ਜਦੋਂ ਸਾਡਾ ਮਨ ਬੇਕਾਬੂ ਹੋ ਜਾਂਦਾ। ਜਿਹੜੀ ਚੀਜ਼ ਤੋਂ ਰੋਕਿਆ ਜਾਵੇ ਉਹ ਤੋਂ ਜੇ ਨਹੀਂ ਰੁਕਦਾ ਤੇ ਨੁਕਸਾਨ ਹੈ। ਹੁਣ ਆਜੋ ਧਿਆਨ ਨਾਲ ਸਮਝਿਓ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਸਮਝਾਉਂਦੇ ਐ ਵੀ ਤੇਰੇ ਸਰੀਰ ਲਈ ਚੰਗੇ ਕੰਮ ਕਿਹੜੇ ਐ, ਤੇਰੇ ਜੀਵਨ ਵਾਸਤੇ ਮਾੜੇ ਕੰਮ ਕਿਹੜੇ ਐ। ਜੇ ਤਾਂ ਬੰਦਾ ਹੁਕਮ ਚ ਰਹੂਗਾ ਤੇ ਸੌਖਾ ਰਹੂਗਾ, ਜੇ ਹੁਕਮ ਤੋਂ ਬਾਹਰ ਗਿਆ ਕਹਿੰਦੇ ਬੜਾ ਦੁੱਖ ਪਾਊਗਾ। ਨਾਲੇ ਹੁਣ ਤਾਂ ਕਲਯੁਗ ਦਾ ਸਮਾਂ ਹੈ, ਅੱਗੇ ਕਿਹਨੇ ਵੇਖਿਆ? ਤੁਸੀਂ ਸੋਚੋ ਨਾ ਵੀ ਮਰਨ ਤੋਂ ਬਾਅਦ ਇਹ ਭੁੱਲ ਜੋ, ਕਲਯੁਗ ਹੈ, ਇੱਥੇ ਹੀ ਹੈ ਸਾਰਾ ਕੁਝ। ਮਾੜੇ ਕਰਮਾਂ ਦਾ ਲੇਖਾ ਜੋਖਾ ਇੱਥੇ ਹੋਊਗਾ, ਭੁਲੇਖੇ 'ਚ ਨਾ ਰਹਿ ਜਿਓ ਵੀ ਮੈਂ ਮਾੜਾ ਮੋਟਾ ਵੀ ਮਾੜਾ ਜਿਹਾ ਕਰਮ ਕਰਕੇ ਬਚ ਜੂਵਾਂ। ਛੋਟੇ ਤੋਂ ਛੋਟਾ ਕਮਾਇਆ ਗਿਆ ਚੰਗਾ ਕਰਮ, ਛੋਟੇ ਤੋਂ ਛੋਟਾ ਕਮਾਇਆ ਗਿਆ ਮਾੜਾ ਕਰਮ ਵੀ।